ਸਤਿ ਸ਼੍ਰੀ ਅਕਾਲ ਵਿਦਿਆਰਥੀਓ, ਅੱਜ ਗੱਲ ਕਰਦੇ ਹਾਂ ਜੀ Punjabi Master cadre ਦੇ ਸਿਲੇਬਸ ਬਾਰੇ। ਸੋ ਆਓ ਦੇਖਦੇ ਹਾਂ। ਸਭ ਤੋਂ ਪਹਿਲਾਂ ਇਹਦਾ ਭਾਗ ਹੈ ਜੀ ਕਵਿਤਾ ਭਾਗ। ਪਹਿਲਾ ਪੁਆਇੰਟ ਹੈ ਜੀ ਆਧੁਨਿਕ ਕਾਵਿ। ਆਧੁਨਿਕ ਕਵੀ ਭਾਈ ਵੀਰ ਸਿੰਘ ਜੀ, ਧਨੀ ਰਾਮ ਚਾਤ੍ਰਿਕ, ਪ੍ਰੋਫੈਸਰ ਪੂਰਨ ਸਿੰਘ ਜੀ, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ, ਅੰਮ੍ਰਿਤਾ ਪ੍ਰੀਤਮ, ਸ਼ਿਵ ਕੁਮਾਰ ਬਟਾਲਵੀ, ਸੁਰਜੀਤ ਪਾਤਰ, ਨੰਦ ਲਾਲ ਨੂਰਪੁਰੀ, ਹੀਰਾ ਸਿੰਘ ਦਰਦ, ਬਾਵਾ ਬਲਵੰਤ, ਜਸਵੰਤ ਸਿੰਘ ਨੇਕੀ, ਜਗਤਾਰ ਪਾਸ਼, ਵਿਧਾਤਾ ਸਿੰਘ ਤੀਰ, ਪ੍ਰੀਤਮ ਸਿੰਘ ਸਫੀਰ, ਚਰਨ ਸਿੰਘ ਸ਼ਹੀਦ। ਦੂਜਾ ਪੁਆਇੰਟ ਆ ਜਾਂਦਾ ਜੀ ਗੁਰਮਤਿ ਕਾਵਿ, ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਅਰਜਨ ਦੇਵ ਜੀ, ਭਾਈ ਗੁਰਦਾਸ। ਤੀਜਾ ਪੁਆਇੰਟ ਆ ਜਾਂਦਾ ਜੀ ਸੂਫੀ ਕਾਵਿ, ਸ਼ੇਖ ਫਰੀਦ ਜੀ, ਸ਼ਾਹ ਹੁਸੈਨ ਤੇ ਬੁੱਲੇ ਸ਼ਾਹ। ਚੌਥਾ ਭਾਗ ਆ ਜਾਂਦਾ ਜੀ ਕਿੱਸਾ ਕਾਵਿ, ਵਾਰਿਸ ਸ਼ਾਹ, ਪੀਲੂ, ਸ਼ਾਹ ਹੁਸੈਨ, ਕਾਦਰ ਯਾਰ, ਦਮੋਦਰ, ਹਾਫਿਜ਼ ਬਰਖੁਰਦਾਰ। ਪੰਜਵਾਂ ਪੁਆਇੰਟ ਆ ਜਾਂਦਾ ਜੀ ਵੀਰ ਕਾਵਿ। ਵੀਰ ਕਾਵਿ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ, ਸ਼ਾਹ ਮੁਹੰਮਦ ਨਜਾਬਤ। ਪੰਜਵਾਂ ਪੁਆਇੰਟ ਆ ਜਾਂਦਾ ਹੈ ਜੀ, ਛੇਵਾਂ ਪੁਆਇੰਟ ਆ ਜਾਂਦਾ ਹੈ ਜੀ ਵਾਰਤਕ ਭਾਗ, ਗਿਆਨੀ ਦਿੱਤ ਸਿੰਘ, ਪੰਡਿਤ ਸ਼ਰਧਾ ਰਾਮ ਫਿਲੌਰੀ, ਬਿਹਾਰੀ ਲਾਲ ਪੁਰੀ, ਲਾਲ ਸਿੰਘ ਕਮਲਾ, ਅਕਾਲੀ ਸੂਬਾ ਸਿੰਘ, Balraj Sahni, doctor T R. Sharma, doctor Kirpal Singh Ghuman, principal Teja Singh, Sardar Gurbakhsh Singh, doctor Balbir Singh, Sardar Kapoor Singh, professor Piara Singh Padam, Giani Gurdit Singh, doctor Narinder Singh Kapoor. ਸੱਤਵਾਂ ਪੁਆਇੰਟ ਆ ਜਾਂਦਾ ਹੈ ਜੀ ਕਹਾਣੀਆਂ, ਨਾਨਕ ਸਿੰਘ, ਨਵਤੇਜ ਸਿੰਘ, ਨੌਰੰਗ ਸਿੰਘ, ਸੰਤੋਖ ਸਿੰਘ ਧੀਰ, ਡਾਕਟਰ ਦਲੀਪ ਕੌਰ ਟਿਵਾਣਾ, ਮੋਹਨ ਭੰਡਾਰੀ, ਸੁਜਾਨ ਸਿੰਘ, ਰਘੁਬੀਰ ਢੰਗ, ਵਰਿਆਮ ਸੰਧੂ, ਗੁਰਬਖਸ਼ ਸਿੰਘ, ਗੁਰਮੁਖ ਸਿੰਘ ਮੁਸਾਫਿਰ, ਕੁਲਵੰਤ ਸਿੰਘ ਵਿਰਕ, ਅਜੀਤ ਕੌਰ। ਅੱਠਵਾਂ ਪੁਆਇੰਟ ਆ ਜਾਂਦਾ ਜੀ ਇਕਾਂਗੀ, ਆਈ ਸੀ ਨੰਦਾ, ਬਲਵੰਤ ਗਾਗਰੀ, ਕਪੂਰ ਸਿੰਘ ਘੁੰਮਣ, ਸੰਤੋਖ ਸਿੰਘ ਸੇਖੋਂ, ਡਾਕਟਰ ਹਰਚਰਨ ਸਿੰਘ। ਨੌਵਾਂ ਪੁਆਇੰਟ ਆ ਜਾਂਦਾ ਜੀ ਨਾਵਲਕਾਰ, ਨਾਨਕ ਸਿੰਘ, ਗੁਰਦਿੱਤ ਸਿੰਘ, ਜਸਵੰਤ ਸਿੰਘ ਕੰਵਲ, ਅੰਮ੍ਰਿਤਾ ਪ੍ਰੀਤਮ, ਨਿਰੰਜਨ ਸਿੰਘ ਨਿਰੰਜਨ, ਤਸਲੀਮ। 10ਵਾਂ ਪੁਆਇੰਟ ਆ ਜਾਂਦਾ ਜੀ ਨਾਟਕ, ਬਲਵੰਤ ਗਾਰਗੀ, ਚਰਨਦਾਸ ਸਿੱਧੂ, ਆਈ ਸੀ ਨੰਦਾ। 11ਵਾਂ ਪੁਆਇੰਟ ਆ ਜਾਂਦਾ ਹੈ ਜੀ ਸਵੈ ਜੀਵਨੀਆਂ। ਨਾਨਕ ਸਿੰਘ, ਅੰਮ੍ਰਿਤਾ ਪ੍ਰੀਤਮ, ਡਾਕਟਰ ਦਲੀਪ ਕੌਰ ਟਿਵਾਣਾ, ਗੁਰਬਖਸ਼ ਸਿੰਘ ਪ੍ਰੀਤਲੜੀ, ਡਾਕਟਰ ਮਹਿੰਦਰ ਸਿੰਘ ਰੰਧਾਵਾ, ਸੋਹਿੰਦਰ ਸਿੰਘ ਵਣਜਾਰਾ ਬੇਦੀ, ਅਜੀਤ ਕੌਰ ਸੁਹਿਰਦ। 12ਵਾਂ ਪੁਆਇੰਟ ਆ ਜਾਂਦਾ ਜੀ ਸਾਹਿਤ ਦੇ ਭਿੰਨ-ਭਿੰਨ ਰੂਪਾਂ ਦੀ ਚਰਚਾ। 13ਵਾਂ ਪੁਆਇੰਟ ਆ ਜਾਂਦਾ ਜੀ ਪੰਜਾਬ ਲੋਕ ਸਾਹਿਤ ਦੇ ਭਿੰਨ-ਭਿੰਨ ਰੂਪ। 14ਵਾਂ ਪੁਆਇੰਟ ਆ ਜਾਂਦਾ ਹੈ ਜੀ ਪੰਜਾਬੀ ਸੱਭਿਆਚਾਰ ਸੰਬੰਧੀ। ਇਸ ਤੋਂ ਅਗਲਾ ਭਾਗ ਆ ਜਾਂਦਾ ਜੀ ਪੰਜਾਬੀ ਵਿਆਕਰਨ, ਭਾਸ਼ਾ ਜਾਂ ਬੋਲੀ ਤੇ ਇਸ ਦੀਆਂ ਕਿਸਮਾਂ। ਪੰਜਵਾਂ ਪੁਆਇੰਟ ਲਿੰਗ ਵਚਨ ਕਾਲ। ਇਸ ਤੋਂ ਬਾਅਦ ਸੱਤਵਾਂ ਪੁਆਇੰਟ ਸੰਖੇਪ ਰਚਨਾ, ਪੈਰਾ ਰਚਨਾ, ਅਣਡਿੱਠਾ ਪੈਰਾ, ਸ਼ਬਦਕੋਸ਼, ਵਾਚਨ ਵਿਧੀ। ਪੁਆਇੰਟ ਨੰਬਰ ਅੱਠਵਾਂ ਲੇਖ, ਕਹਾਣੀ, ਚਿੱਠੀ, ਬਿਨੈ ਪੱਤਰ, ਸੱਦਾ ਪੱਤਰ, ਸਫ਼ਰ, ਘਟਨਾ, ਦ੍ਰਿਸ਼ ਵਰਣਨ ਆਦਿ ਬਾਰੇ। ਨੌਵਾਂ ਪੁਆਇੰਟ ਲਿਪੀ, ਵਰਣਮਾਲਾ, ਸਵਰ ਵਿਅੰਜਨ, ਦੁੱਤ ਅੱਖਰ, ਲਗਾ ਅਤੇ ਲਗਾਖਰ। ਹੇਠ ਲਿਖੇ ਨੋਟ। ਹੇਠਾਂ ਵਿਦਿਆਰਥੀਆਂ ਲਈ ਇੱਕ ਨੋਟ ਦਿੱਤਾ ਗਿਆ ਹੈ। ਨੋਟ: ਉਪਰੋਕਤ ਉਪ ਵਿਸ਼ਿਆਂ ਸੰਬੰਧੀ ਪ੍ਰਸ਼ਨਾਂ ਦਾ ਪੱਧਰ BA ਪੱਧਰ ਦਾ ਹੋਵੇਗਾ। ਧੰਨਵਾਦ ਜੀ। ਜੇ ਵਿਦਿਆਰਥੀਆਂ ਨੇ ਇਸ ਦਾ ਸਕਰੀਨਸ਼ਾਟ ਲੈਣਾ ਹੋਏ ਤਾਂ ਉਹ ਵੀ ਲੈ ਸਕਦੇ।